ਕੀ Chandigarh Punjab ਦੀ ਰਾਜਧਾਨੀ ਹੈ ਕਿ ਨਹੀਂ? ਇਹ ਸਵਾਲ ਇਸ ਚਿੱਠੀ 'ਚ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪੁੱਛਿਆ ਹੈ। ਆਉਣ ਵਾਲੇ ਸੁਤੰਤਰ ਦਿਵਸ ਦੇ ਉੱਤੇ 15 ਅਗਸਤ ਨੂੰ ਹਰ ਪ੍ਰਾਂਤ ਦੇ ਵਿੱਚ, ਇੰਡੀਆ ਦੀ ਹਰ ਸਟੇਟ ਦੇ ਵਿੱਚ ਆਪਣੋ ਆਪਣੇ ਮੁੱਖ ਮੰਤਰੀ ਆਪਣੀ ਸਟੇਟ ਦੀ ਰਾਜਧਾਨੀ ਦੇ ਵਿੱਚ ਹੀ ਝੰਡਾ ਲਹਿਰਾਉਣਗੇ, ਪਰ ਭਗਵੰਤ ਮਾਨ ਜੀ ਜਾ ਕੇ ਜਲੰਧਰ ਝੰਡਾ ਲਹਿਰਾ ਰਹੇ ਨੇ। ਕੀ ਉਹ Chandigarh ਨੂੰ Punjab ਦੀ ਰਾਜਧਾਨੀ ਨਹੀਂ ਮੰਨਦੇ? ਇਹ ਸਵਾਲ ਉਹਨਾਂ ਦੇ ਧਿਆਨ 'ਚ ਮੈਂ ਲੈ ਕੇ ਆਇਆ ਹਾਂ। ਔਰ ਹਾਲੇ ਵੀ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ। ਜੇ ਤੁਸੀਂ 15 ਤਰੀਕ ਵੀਰਵਾਰ ਨੂੰ ਆਪਣੇ ਸੈਕਟਰੀਏਟ 'ਚ ਹੀ ਜਾਂ ਕਿਤੇ ਹੋਰ ਜਿੱਥੇ ਤੁਹਾਨੂੰ ਚੰਗਾ ਲੱਗਦਾ ਹੋਏ, ਉੱਥੇ ਸਟੇਟ ਲੈਵਲ ਦਾ, ਸੂਬੇ ਪੱਧਰ ਦਾ ਜੇ ਤੁਸੀਂ ਇੰਡੀਪੈਂਡੈਂਸ ਦਾ ਫੰਕਸ਼ਨ ਉੱਥੇ ਆਰਗੇਨਾਈਜ਼ ਕਰਦੇ ਹੋ, ਆਪਣੇ ਸਾਰੇ ਮੰਤਰੀਆਂ ਨੂੰ ਉੱਥੇ ਬੁਲਾਉਂਦੇ ਹੋ, ਆਪਣੇ ਸਾਰੇ ਅਫਸਰਾਂ ਨੂੰ ਔਰ ਜਿਹੜੇ Chandigarh 'ਚ ਪੰਜਾਬੀ ਰਹਿੰਦੇ ਨੇ ਉੱਥੇ ਬੁਲਾਉਂਦੇ ਹੋ, ਤਾਂ Punjab ਦਾ Chandigarh ਦੇ ਉੱਤੇ ਐਜ਼ ਅ ਰਾਜਧਾਨੀ ਹੱਕ ਵੱਧਦਾ। ਨਹੀਂ ਤਾਂ ਜਿਹੜਾ ਤੁਸੀਂ ਆਪਣੀ ਅਸੈਂਬਲੀ ਦੇ ਵਿੱਚ 1 ਅਪ੍ਰੈਲ 2022 ਨੂੰ ਇੱਕ ਮੱਤਾ ਪਾਸ ਕੀਤਾ ਸੀ, ਉਹ ਬਿਲਕੁਲ ਫਿੱਕਾ ਤੇ ਫੋਕਾ ਦਿਖੇਗਾ। ਹੁਣ ਤੁਸੀਂ Punjab ਦੇ ਵਫਾਦਾਰ ਹੋ ਕਿ ਨਹੀਂ, ਇਹ ਤੁਹਾਡੇ ਹੱਥ 'ਚ ਹੈ ਪ੍ਰੂਵ ਕਰਨਾ। ਮੈਂ ਤੁਹਾਨੂੰ ਅਪੀਲ ਕਰਾਂਗਾ ਕਿ ਇਸ 15 ਅਗਸਤ ਨੂੰ ਤੇ ਆਉਣ ਵਾਲੀਆਂ ਸਾਰੀਆਂ 15 ਅਗਸਤ ਨੂੰ ਸੂਬੇ ਲੈਵਲ ਦਾ ਫੰਕਸ਼ਨ ਸਿਰਫ ਔਰ ਸਿਰਫ Chandigarh ਦੇ ਵਿੱਚ ਮਨਾਇਆ ਜਾਵੇ।
Punjab ਦੇ ਲੀਡਰ Punjab ਦੇ ਨਾਲ ਵਫਾਦਾਰ ਕਿਉਂ ਨਹੀਂ ਹੁੰਦੇ? ਇਹ ਸਵਾਲ ਮੇਰੇ ਮਨ ਨੂੰ ਸਤਾ ਰਿਹਾ ਹੈ। ਹੁਣੀ ਹੁਣੀ ਅੱਜ ਦੀ ਸਵੇਰ ਦੇ ਵਿੱਚ ਇੱਕ ਖਬਰ ਆਈ ਹੈ ਇਹਨਾਂ ਅਖਬਾਰਾਂ ਦੇ ਵਿੱਚ ਕਿ ਇੱਕ Punjab ਦਾ ਲੀਡਰ ਜੋ 10 ਸਾਲ ਦੇ ਲਈ Punjab ਤੋਂ ਐਮਪੀ ਰਹੇ ਨੇ, ਪਹਿਲਾਂ ਲੁਧਿਆਣੇ ਤੋਂ ਔਰ ਫਿਰ ਅਨੰਦਪੁਰ ਸਾਹਿਬ ਤੋਂ, ਔਰ ਜਿਨ੍ਹਾਂ ਨੇ Punjab ਦੀਆਂ ਵੋਟਾਂ ਲੈ ਕੇ ਮੰਤਰੀ ਜਿਹੜਾ ਸੈਂਟਰ ਦੇ ਉਹ ਵੀ ਰਹੇ ਨੇ, ਉਹਨਾਂ ਨੇ ਇੱਕ ਬਿੱਲ ਇੰਟਰੋਡਿਊਸ ਕੀਤਾ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ Chandigarh ਦੇ ਵਿੱਚ ਤੋਂ ਇੱਕ ਰਾਜ ਸਭਾ ਮੈਂਬਰ ਵੀ ਚੁਣਿਆ ਜਾਣਾ ਚਾਹੀਦਾ ਹੈ। ਮੇਰਾ ਉਹਨਾਂ ਨੂੰ ਇਹ ਸਵਾਲ ਹੈ ਕਿ ਇਸ ਮੂਵ ਦੇ ਨਾਲ, ਇਸ ਬਿੱਲ ਦੇ ਨਾਲ ਕੀ Punjab ਦਾ ਜਿਹੜਾ Chandigarh ਦੇ ਉੱਤੇ ਹੱਕ ਹੈ ਉਹ ਕਮਜ਼ੋਰ ਨਹੀਂ ਹੋਏਗਾ? ਔਰ ਮੇਰਾ ਇਹਨਾਂ ਨੂੰ ਇਹ ਵੀ ਇੱਕ ਸਵਾਲ ਹੈ ਕਿ ਤੁਸੀਂ ਜਦੋਂ 10 ਸਾਲ ਐਮਪੀ ਸੀਗੇ, ਉਦੋਂ ਤੁਸੀਂ ਪ੍ਰਾਈਵੇਟ ਮੈਂਬਰ ਬਿੱਲ ਇਸ ਇਫੈਕਟ ਤੋਂ ਕਿਉਂ ਨਹੀਂ ਲੈ ਕੇ ਆਂਦਾ ਕਿ ਵੀ Punjab ਨੂੰ Chandigarh ਐਜ਼ ਅ ਕੈਪੀਟਲ ਦੇਣਾ ਚਾਹੀਦਾ ਹੈ? ਉਦੋਂ ਤੁਸੀਂ ਬਿੱਲ ਲਿਆ ਸਕਦੇ ਸੀ, ਤੁਹਾਡੀ ਆਪਣੀ ਵੀ ਸਰਕਾਰ ਸੀਗੀ। ਉਦੋਂ ਤੁਸੀਂ Punjab ਨਾਲ Punjab ਦੀਆਂ ਵੋਟਾਂ ਲੈ ਕੇ, Punjab ਤੋਂ ਸਾਰਾ ਆਪਣਾ ਜਸ਼ ਖੱਟ ਕੇ, ਤਾਂ ਵੀ ਤੁਸੀਂ Punjab ਦੇ ਲਈ ਵਫਾਦਾਰੀ ਨਹੀਂ ਨਿਭਾਈ। ਔਰ ਤੁਸੀਂ ਹੁਣ ਇੱਕ ਮਹੀਨੇ ਹੀ ਹੋਇਆ ਹੈ Chandigarh ਤੋਂ ਐਮਪੀ ਬਣੇ ਹੋ ਤੇ ਤੁਸੀਂ ਹੁਣ Punjab ਦੇ ਹੱਕ ਮਾਰਨ ਲਈ ਖੜੇ ਹੋ ਗਏ ਹੋ। ਤੁਹਾਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ।